ਵੀਰੇ, 5 ਰੁਪਏ ਦੇ ਵਿੱਚ ਆਪਾਂ ਪਾਣੀ ਭਰ ਸਕਦੇ ਹਾਂ, ਰੇਲਵੇ ਸਟੇਸ਼ਨ ਤੇ ਖੜੇ ਆ।
ਬਹੁਤ ਵਧੀਆ।
ਆਹ ਚੈੱਕ ਕਰੋ।
ਜੇ ਕਿਸੇ ਨੇ ਲੈਣਾ ਠੰਡਾ ਠਾਰ 5 ਰੁਪਏ ਦੇ ਵਿੱਚ।
ਠੀਕ ਹੈ, 5 ਰੁਪਏ ਠੀਕ ਹੈ ਵੀਰੇ, 5 ਰੁਪਏ 'ਚ ਹੈ, ਨਾਲੇ ਫਿਲਟਰ ਵਾਲਾ ਪਾਣੀ ਹੈ ਨਾ ਇਹ।
ਠੀਕ ਹੈ। ਹਾਂ ਹਾਂ।
ਉਹ ਲੁਧਿਆਣੇ ਦੇ ਸਟੇਸ਼ਨ ਨਾਲੋਂ ਚੰਡੀਗੜ੍ਹ ਦਾ ਸਟੇਸ਼ਨ ਬਹੁਤ ਜ਼ਿਆਦਾ ਵਧੀਆ ਆ। ਤੁਹਾਨੂੰ ਚੈੱਕ ਕਰਾ ਦਈਏ, ਬਣਦਾ ਵੀ ਪਿਆ ਇੱਧਰ। ਆਹ ਦੇਖ ਲਓ, ਆਹ ਦੇਖ ਲਓ ਬਾਈ ਟ੍ਰੇਨ ਦੇ ਹਾਲ। ਬਈ ਆਹ ਬੰਦੇ ਨੇ ਨਾ ਆਪਾਂ ਨੂੰ ਸਪੈਸ਼ਲ ਚਾਹ ਪਿਲਾਈ ਆ, ਕਹਿੰਦਾ YouTube ਪਰੋਂ ਤੁਸੀਂ, ਤੁਹਾਨੂੰ ਸਪੈਸ਼ਲ ਆਪਣੇ ਵੱਲੋਂ ਚਾਹ ਪਿਲਾਉਣੀ ਆ।
Thank you ਬਾਈ। ਹਾਂ।
सभी सब्सक्राइब कर दो।
ਹਾਂਜੀ ਮਿੱਤਰੋ, ਸਵਾਗਤ ਹੈ ਨਵੇਂ ਵਲੋਗ ਦੇ ਵਿੱਚ। ਤੇ ਪਹਿਲਾਂ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਏ ਸੀ ਤੇ ਹੁਣ ਨਵੀਂ ਸੀਰੀਜ਼ ਸ਼ੁਰੂ ਹੋਣ ਲੱਗੀ ਹੈ। ਸ਼ਿਮਲੇ ਚੱਲੇ ਆ ਬਾਈ, ਸ਼ਿਮਲਾਪੁਰੀ ਤੋਂ ਨਿਕਲ ਕੇ। ਤੇ ਆਹ ਬਾਈ ਹੁਣੀ ਆਪਣੇ ਨਾਲ ਨੇ ਤੇ ਇਹਨਾਂ ਨਾਲ ਇਹ ਵੀ ਯੂਟਿਊਬਰ ਨੇ ਬਾਈ ਹੁਣੀ, ਤੇ ਬੜਾ ਇਹਨਾਂ ਨੇ ਵੀ ਬਹੁਤ ਸਫ਼ਰ ਕੀਤਾ ਆ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਮੈਂ ਚੈਨਲ ਦਿਖਾਊਂਗਾ ਬਾਈ, ਤੇ ਕਸ਼ਮੀਰ ਵਗੈਰਾ ਘੁੰਮੇ ਹੋਏ ਨੇ ਤੇ ਐਕਸਪੀਰੀਅੰਸ ਵਾਲੇ ਬੰਦੇ ਆ। ਤੇ ਹੁਣ ਆਪਾਂ ਇਹ ਟ੍ਰੇਨ ਆਪਣੀ ਆਉਣੀ 11 ਵਜੇ ਆਉਣੀ ਆ ਨਾ ਵੀਰੇ?
ਹਾਂ, 11 ਵਜੇ।
11 ਵਜੇ ਆਉਣੀ ਆ। ਤੇ ਹੁਣ ਆਹ ਟ੍ਰੇਨ ਖਾਲੀ ਸੀਗੀ, ਮੈਂ ਕਿਹਾ ਚਲੋ ਇਹਦੇ 'ਚ ਆਰਾਮ ਕਰਦੇ ਆ, ਰੋਟੀ ਪਾਣੀ ਖਾਂਦੇ ਆ, ਤੇ ਜਿੰਨਾ ਤੱਕ ਖੜੀ ਆ ਓਨਾ ਤੱਕ ਤਾਂ ਕਰੋ ਆਰਾਮ।
ਇਹ ਆਪਣੀ ਟ੍ਰੇਨ ਨਹੀਂ ਹੈਗੀ,
ਇਹ ਆਪਣੀ ਟ੍ਰੇਨ ਨਹੀਂ ਹੈਗੀ।
ਇਹ ਤਾਂ ਵੈਸੇ ਹੀ ਬਹਿ ਗਏ, ਪੱਖੇ ਵਗੈਰਾ ਲੱਗੇ ਹੋਏ ਚ।
ਆਹੋ ਚਲੋ ਵੈਸੇ ਹੀ ਬਹਿ ਗਏ, ਚਲੋ ਘੰਟਾ ਡੇਢ ਘੰਟਾ ਹੀ ਵਿਹਲੇ ਸੀਗੇ। 11 ਵਜੇ ਟ੍ਰੇਨ ਆਉਣੀ ਆ, ਮੈਂ ਕਿਹਾ ਚਲੋ ਰੋਟੀ ਪਾਣੀ ਛਕਦੇ ਆ। ਪੱਖੇ ਪੁੱਖੇ ਲੱਗੇ ਹੋਏ ਨੇ, ਚੈੱਕ ਕਰੋ। ਚਲੋ ਠੀਕ ਆ, ਬਾਕੀ ਹੁਣ ਚੰਡੀਗੜ੍ਹ ਨੂੰ ਚੱਲੇ ਆ, ਚੰਡੀਗੜ੍ਹ ਤੋਂ ਅੱਗੇ ਕਾਲਕਾ, Kalka to Shimla, ਤੇ ਨਾਲ ਨਾਲ ਆਪਾਂ ਤੁਹਾਨੂੰ ਜੋ ਵੀ ਇਨਫੋਰਮੇਸ਼ਨ ਹੋਊਗੀ ਸ਼ੇਅਰ ਕਰੀ ਜਾਵਾਂਗੇ। ਹਾਂਜੀ, ਤੁਹਾਨੂੰ ਜਿਵੇਂ ਪਹਿਲਾਂ ਕਿਹਾ ਸੀ ਵੀ ਟ੍ਰੇਨ ਤਾਂ 11 ਵਜੇ ਆਉਣੀ ਆ ਤੇ 2-1.5 ਘੰਟਾ ਰਹਿ ਗਿਆ ਹੁਣ ਤਾਂ ਵੀਰ, ਹਨਾ?
ਬਸ ਹਾਂ, 1.5 ਘੰਟਾ ਰਹਿ ਗਿਆ।
ਤੇ ਚਲੋ ਬੈਠੇ ਆ ਤੇ ਵੀਰਾ ਤਾਂ ਲੈ ਆਇਆ ਰੋਟੀ ਤੇ ਵਧੀਆ ਯਾਰ, ਬਾਹਰਲਾ ਘਰ ਦੀ ਚੀਜ਼ ਖਾਓ ਨਾ ਵੀਰੇ।
ਘਰ ਦੀ ਚੀਜ਼ ਖਾਓ, ਬਾਹਰਲੀ ਚੀਜ਼ ਅਵੋਇਡ ਕਰੋ ਜਿੰਨੀ ਹੋ ਸਕਦਾ।
ਹਾਂ, ਜੇ ਆਪਾਂ ਹੁਣ ਸਫ਼ਰ ਕਰਦੇ ਆ ਤੇ ਫਿਰ ਤਾਂ ਬਾਹਰਲੀਆਂ ਚੀਜ਼ਾਂ ਜਿਵੇਂ ਨਾ ਜਿਵੇਂ ਪੈਟੀਆਂ ਪੂਟੀਆਂ ਖਾਈ ਜਾਂਦੇ, ਸਮੋਸੇ, ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਗਰਮੀ ਅੱਗੇ ਆ ਤੇ ਜਦੋਂ ਅਵੋਇਡ ਕਰਨਾ ਚਾਹੀਦਾ, ਮੇਨ ਮਤਲਬ ਇਹੀ ਆਪਣਾ ਤਾਂ ਦੱਸਣ ਦਾ। ਤੇ ਚਲੋ ਠੀਕ ਆ, ਹੁਣ ਰੋਟੀ ਪਾਣੀ ਛਕਦੇ ਆ। ਬਾਈ ਸਬਜ਼ੀ ਐ ਬੈਂਗਣ ਵਧੀਆ ਫੇਵਰੇਟ ਆ ਆਪਣੇ ਵੀਰੇ ਨਾਲ।
ਹਾਂ, ਤਾਜ਼ੇ ਬਣਾਇਆ ਅੱਜ ਵੀ।
ਹਾਂ, ਤੇ ਚਲੋ ਛਕਦੇ ਆ ਰੋਟੀ ਮਿੱਤਰੋ, ਫਿਰ ਨਾਲ ਜੇ ਅੱਗੇ ਹੁਣ ਟ੍ਰੇਨ 'ਚ ਆਪਾਂ ਬੈਠਾਂਗੇ, ਤੁਹਾਨੂੰ ਫਿਰ ਅੱਗੇ ਦਾ ਸਫ਼ਰ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਠੀਕ ਆ ਜੀ। ਫਿਰ 5 ਰੁਪਏ ਦੇ ਵਿੱਚ ਆਪਾਂ ਪਾਣੀ ਭਰ ਸਕਦੇ ਹਾਂ, ਰੇਲਵੇ ਸਟੇਸ਼ਨ ਤੇ ਖੜੇ ਆ।
ਬਹੁਤ ਵਧੀਆ।
ਆਹ ਚੈੱਕ ਕਰੋ।
ਜੇ ਕਿਸੇ ਨੇ ਲੈਣਾ ਠੰਡਾ ਠਾਰ 5 ਰੁਪਈਆਂ ਦੇ ਵਿੱਚ।
ਠੀਕ ਆ, 5 ਰੁਪਏ ਠੀਕ ਆ ਵੀਰੇ, 5 ਰੁਪਏ 'ਚ ਹੈ, ਨਾਲੇ ਫਿਲਟਰ ਵਾਲਾ ਪਾਣੀ ਹੈ ਨਾ ਇਹ, ਫਿਲਟਰ ਵਾਲਾ ਪਾਣੀ ਆ ਯਾਰ, ਸਹੀ ਆ।
ਠੀਕ ਹੈ। ਹਾਂ ਹਾਂ, ਦੇਖਦੇ ਪੀ ਕੇ।
ਲੋ ਬਾਈ, ਆਪਾਂ ਹੁਣ ਬੋਤਲ ਭਰਾਈ ਆ 5 ਰੁਪਏ ਦੇ ਵਿੱਚ ਫਿਲਟਰ ਵਾਲੇ ਪਾਣੀ ਦੀ। ਇਹ ਚੀਜ਼ ਮੈਂ ਪਹਿਲੀ ਵਾਰ ਦੇਖੀ ਹੈ, ਨਾਲ ਨਾਲ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਈਏ। ਵੀਰ ਹੁਣਾਂ ਨੇ ਤਾਂ ਚਲੋ ਪਹਿਲਾਂ ਘੁੰਮੇ ਫਿਰੇ ਹੋਏ ਆ, ਨੌਲੇਜ ਹੈਗੀ ਆ।
ਵੈਸੇ ਆਪਣੇ ਪੰਜਾਬ ਚ ਲੁਧਿਆਣੇ ਹੀ ਹੈਗਾ, ਤੇ ਅਸੀਂ ਉੱਥੇ ਗਏ ਸੀ ਆਗਰੇ, ਉੱਥੇ ਦੇਖੀ ਸੀ ਪਹਿਲੀ ਵਾਰ ਇਹ ਚੀਜ਼, ਤੇ ਇਹ ਲੁਧਿਆਣੇ ਪਹਿਲੀ ਵਾਰ ਵੇਖੀ ਅਸੀਂ ਵੀ।
ਹਾਂਜੀ। ਹੂੰ ਹੂੰ ਚਲੋ ਮੈਂ ਵੀ ਅੱਜ ਪਹਿਲੀ ਵਾਰ ਦੇਖੀ ਆ। ਤੇ ਨਾਲ ਨਾਲ ਚਲੋ 20 ਰੁਪਏ ਨਾਲ ਨਾਲ ਲਾਉਣ ਨਾਲੋਂ ਨਾ 5 ਰੁਪਏ ਲਾਏ ਸਹੀ ਆ। ਠੀਕ ਆ ਜੀ, ਟ੍ਰੇਨ ਆਉਣ ਵਾਲੀ ਆ ਹੁਣ ਆਪਣੀ, ਭਾਜੜਾਂ ਪਈਆਂ ਹੋਈਆਂ ਨੇ। ਠੀਕ ਆ ਬਾਈ, ਮਿਲਦੇ ਆ ਹੁਣ ਟ੍ਰੇਨ ਦੇ ਵਿੱਚ ਜਾ ਕੇ।
ਲੋ ਵੀ ਮਿੱਤਰੋ, ਟ੍ਰੇਨ ਆ ਗਈ ਆ ਜਰਨਲ। ਜਰਨਲ ਆ ਨਾ ਵੀਰੇ ਆਪਣਾ ਦਾ ਡੱਬਾ।
हाँ, जाना जाना।
ਉਹ ਯਾਰ ਇੰਨੀ ਕੁ ਜ਼ਿਆਦਾ ਭੀੜ ਆ, ਚੈੱਕ ਕਰ ਲਓ, ਬੁਰੇ ਹਾਲ ਹੋਏ ਹੋਏ ਨੇ।
पूरा रश है।
ਜੰਮੂ ਤੋਂ ਆਈ ਆ ਇਹ ਤੇ ਹੁਣ ਤੁਰਨ ਵਾਲੀ ਆ ਬੱਸ। ਚੈੱਕ ਕਰਦੇ ਆ ਕੀ ਹਿਸਾਬ ਕਿਤਾਬ ਆ। ਜਗ੍ਹਾ ਨਹੀਂ ਹੈਗੀ ਬੈਠਣ ਨੂੰ ਜਮਾ ਵੀ ਯਾਰ। ਚਲੋ ਕੋਈ ਨਾ, ਚੰਡੀਗੜ੍ਹ ਤੱਕ ਤਾਂ ਆਈ ਜਾਵਾਂਗੇ, ਉੱਥੋਂ ਫਿਰ ਰੈਸਟ ਕਰਾਂਗੇ, ਫਿਰ ਜਾ ਕੇ ਚੰਡੀਗੜ੍ਹ 2-3 ਘੰਟੇ ਉੱਥੇ ਰੈਸਟ ਕਰਦੇ ਆ, ਉਰੋਂ ਫਿਰ ਦੇਖਦੇ ਆ ਬਈ ਜਗ੍ਹਾ ਨਹੀਂ ਹੈਗੀ ਯਾਰ ਕਿਤੇ ਵੀ। ਬਾਈ ਜੀ ਚੜ੍ਹ ਕੇ ਡੱਬੇ ਦੇ ਉੱਤੇ ਮਿਲ ਗਿਆ ਡੱਬਾ। ਭੀੜ ਯਾਰ ਬਹੁਤ ਜ਼ਿਆਦਾ ਵਾ ਹੈ ਬਾਈ, ਜਨਰਲ ਡੱਬਾ ਪੂਰਾ ਫੁੱਲ ਆ ਉੱਤੇ ਤੱਕ, ਮਗਰ ਤੱਕ।
पूरा फुल है भाई।
ਚਲੋ ਕੋਈ ਨਾ, ਆਪਣਾ 2 ਘੰਟੇ ਦਾ ਸਫ਼ਰ ਆ, ਚੰਡੀਗੜ੍ਹ ਪਹੁੰਚ ਕੇ ਆਰਾਮ ਕਰਾਂਗੇ ਯਾਰ ਫਿਰ। ਹੁਣ ਤਾਂ ਬਾਈ ਬਾਹਲਾ ਬੁਰਾ ਹਾਲ ਆ। ਤੁਸੀਂ ਕਿੱਥੇ ਜਾਣਾ ਬਾਈ?
पुरानी दिल्ली जाना है जी।
ਇਹਨਾਂ ਨੇ ਦਿੱਲੀ ਜਾਣਾ। ਚਲੋ ਕੋਈ ਨਾ, ਆਪਾਂ ਮੂਹਰੇ ਖੜੇ ਆ, ਹੁਣ ਹਵਾ ਲੱਗਦੀ ਪਈ ਆ। ਲੁਧਿਆਣੇ ਤੋਂ ਤੁਰ ਪਿਆ ਬਾਈ ਆਪਾਂ।
ਕਸ਼ਮੀਰ ਵਾਲਾ ਚੱਲ ਰਿਹਾ ਕਸ਼ਮੀਰ।
ਆਹ ਦੇਖ ਲਓ ਬਾਈ ਟ੍ਰੇਨ ਦੇ ਹਾਲ। ਵੀ ਟਰੈਵਲਿੰਗ ਕਰਨੀ ਸੌਖੀ ਨਹੀਂ ਹੈਗੀ। ਆਪਾਂ ਘੱਟ ਬਜਟ ਦੇ ਵਿੱਚ ਟਰੈਵਲਿੰਗ ਕਰਦੇ ਨੇ, ਘੱਟ ਬਜਟ ਦੇ ਵਿੱਚ। ਪਰ ਉਹਨੂੰ ਯਾਰ ਵਧੀਆ ਬਜਟ 'ਚ ਵੀ ਕਰ ਸਕਦੇ ਆ, ਪਰ ਮੈਂ ਕਿਹਾ ਨਹੀਂ, ਉਹ ਪਹਿਲਾਂ ਘੱਟ ਬਜਟ ਤੋਂ ਸ਼ੁਰੂ ਕਰੀਏ ਹਨਾ। ਤੇ ਆਹ ਦੇਖ ਲਓ, ਇੱਦਾਂ ਦੀਆਂ ਚੀਜ਼ਾਂ ਜਿਹਾ ਹੈਂਡਲ ਕਰਨੀਆਂ ਪੈਂਦੀਆਂ ਫਿਰ ਆਪਾਂ ਨੂੰ। ਦੇਖ ਲਓ ਇੱਧਰ ਸਾਰਾ ਘੱਟ ਭੀੜ ਭੜੱਕਾ ਹੀ ਆ ਬਾਬਿਓ। ਬਈ ਆਹ ਬੰਦੇ ਨੇ ਨਾ ਆਪਾਂ ਨੂੰ ਸਪੈਸ਼ਲ ਚਾਹ ਪਿਲਾਈ ਆ। ਕਹਿੰਦਾ ਤੁਸੀਂ, ਕਹਿੰਦਾ YouTube ਪਰੋਂ ਤੁਸੀਂ, ਤੁਹਾਨੂੰ ਸਪੈਸ਼ਲ ਆਪਣੇ ਵੱਲੋਂ ਚਾਹ ਪਿਲਾਉਣੀ ਆ।
Thank you. सभी सब्सक्राइब कर दो।
ਤੇ ਇਹ ਜਿਹੇ ਲੋਕ ਚੰਗੇ ਲੋਕ ਵੀ ਮਿਲਦੇ ਹੁੰਦੇ ਟ੍ਰੇਨ ਦੇ ਵਿੱਚ ਹਨਾ। ਤੇ ਜਦੋਂ ਸਫ਼ਰ ਕਰਦੇ ਆ ਤਾਂ ਵਧੀਆ ਵਧੀਆ ਲੋਕ ਮਿਲਦੇ ਜ਼ਿਆਦਾਤਰ, ਨੈਗੇਟਿਵਿਟੀ ਤਾਂ ਬਹੁਤ ਘੱਟ ਹੁੰਦੀ ਆ। ਇੱਕ ਵਾਰੀ ਫਿਰ ਵੀਰੇ ਧੰਨਵਾਦ ਤੁਹਾਡਾ।
ठीक है, सभी लाइक कर दो, कमेंट कर दो, सब्सक्राइब कर दो जी।
ਓਕੇ ਓਕੇ ਬਾਈ, ਸਟੇਸ਼ਨ ਆ ਗਿਆ ਆਪਣਾ ਚੰਡੀਗੜ੍ਹ ਦਾ।
चाय पिया, चाय चाय।
ਠੀਕ ਆ ਵੀਰੇ, ਇਹਨੂੰ ਮਿਲ ਲਓ।
ठीक है जी।
ਹੁਣ ਜਦੋਂ ਦਿੱਲੀ ਆ ਤੈਨੂੰ ਮਿਲ ਕੇ ਜਾਵਾਂਗੇ ਆਪਾਂ।
ठीक है, ठीक है, ठीक है जी।
ਓਕੇ ਵੀਰੇ, ਦਿੱਲੀ ਗਏ ਨਾ ਜਦੋਂ ਆਪਾਂ ਸਪੈਸ਼ਲ ਬਾਈ ਨੂੰ ਮਿਲ ਕੇ ਜਾਵਾਂਗੇ।
ਧੰਨਵਾਦ ਵੀਰ ਨੇ ਚਾਹ ਪੀ, ਆਪਣਾ ਸਬਸਕ੍ਰਾਈਬਰ ਮਿਲਿਆ ਸੀ ਵੀਰ।
सब्सक्राइब कर दो सभी, लाइक कमेंट कर दो जी।
ਚਲੋ ਹੁਣ ਆਪਾਂ ਚੰਡੀਗੜ੍ਹ ਉਤਰ ਗਏ ਆ ਤੇ ਸਟੇ ਕਰਦੇ ਆ, ਆਰਾਮ ਕਰਦੇ ਆ ਉਹਨੇ ਘੰਟਾ 2 ਘੰਟਾ।
Thank you ਵੀਰੇ। ਚਲੋ ਠੀਕ ਹੈ, ਚੱਲਦੇ ਆਂ ਵੀਰੇ।
ਚਲੋ ਦੇਖਦੇ ਆ ਫਿਰ। ਦੇਖੀ ਵੀਰੇ
ਪੂਰੀ ਟ੍ਰੇਨ ਭਰੀ ਪਈ ਆ।
ਲੰਘ ਲੈਂਦੇ ਵੀਰੇ ਨੂੰ, ਓਏ ਉਤਰ।
ਕੋਈ ਬਾਹਲਾ ਇਕੱਠ ਆ ਬਾਬਿਓ।
ਕਰਨਾ ਵਾ। ਹਾਂ, ਚੈਨਲ ਹੈ YouTube ਤੇ।
ਲੋ ਬਈ ਚੈੱਕ ਕਰੋ ਚੰਡੀਗੜ੍ਹ ਸਟੇਸ਼ਨ। ਇਹ ਟ੍ਰੇਨ ਆ ਨਾ ਯੂਪੀ ਚੱਲੀ ਸੀ, ਯੂਪੀ ਜਾਣ ਕਰਕੇ ਤਾਂ ਇਹਨਾਂ 'ਚ ਭਈਆ ਆਪਣਾ ਯੂਪੀ ਬਿਹਾਰ ਵਾਲਾ ਬੰਦਾ ਬਾਹਲਾ ਸੀਗਾ ਯਾਰ, ਪਰ ਬੰਦੇ ਗੁੱਡ ਸੀ ਯਾਰ ਵਿੱਚ। ਤੇ ਹੁਣ ਦੇਖਦੇ ਹਾਂ ਉਰੇ ਘੰਟੇ 2 ਘੰਟਾ ਆਰਾਮ ਕਰਦੇ ਹਾਂ ਤੇ ਫਿਰ ਕਾਲਕਾ ਨੂੰ ਨਿਕਲਣਾ ਆਪਾਂ। ਦੇਖਦੇ ਹਾਂ ਜੇ ਕੈਬ ਕਰਾਂਗੇ ਜਾਂ ਤਾਂ ਫਿਰ ਉਰੋਂ ਬੱਸ ਬੁੱਸਾ ਸ਼ਾਇਦ ਹੀ ਮਿਲੇ, ਰਾਤ ਨੂੰ ਮਿਲਦੀ ਨਹੀਂ ਹੁੰਦੀ ਹਨਾ। ਕੈਬ ਦੇਖਾਂਗੇ, ਬਾਕੀ ਜੋ ਵੀ ਹੋਇਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਲੁਧਿਆਣੇ ਦੇ ਸਟੇਸ਼ਨ ਨਾਲੋਂ ਚੰਡੀਗੜ੍ਹ ਦਾ ਸਟੇਸ਼ਨ ਬਹੁਤ ਜ਼ਿਆਦਾ ਵਧੀਆ ਆ। ਤੁਹਾਨੂੰ ਚੈੱਕ ਕਰਾ ਦਈਏ, ਬਣਦਾ ਵੀ ਪਿਆ ਇੱਧਰ ਆ ਦੇਖ ਲਓ, ਤੇ ਬਣਦਾ ਪਿਆ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਬਹੁਤ ਵਧੀਆ ਬਣ ਜਾਣਾ ਬਾਬਿਓ, ਘੈਂਟ ਆ। ਲੁਧਿਆਣੇ ਵਾਲੇ ਸਟੇਸ਼ਨ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਯਾਰ, ਸਪੇਸ ਵੀ ਜ਼ਿਆਦਾ ਖੁੱਲ੍ਹੀ ਆ, ਵਧੀਆ ਆ, ਮੈਨੂੰ ਵਧੀਆ ਲੱਗਿਆ। ਲੁਧਿਆਣੇ ਦਾ ਬਾਹਲਾ ਬੁਰਾ ਹਾਲ ਆ, ਪਰ ਲੁਧਿਆਣਾ ਵੀ ਰੈਨੋਵੇਟ ਹੋ ਰਿਹਾ, ਆਉਣ ਵਾਲੇ ਸਾਲਾਂ 'ਚ ਲੁਧਿਆਣਾ ਵੀ ਵਧੀਆ ਬਣ ਜਾਣਾ।
ਹਾਂਜੀ ਮਿੱਤਰੋ, ਪਹਿਲਾਂ ਕੈਬ ਬਾਰੇ ਸੋਚਿਆ ਸੀ, ਹੁਣ ਟੀਟੀ ਨਾਲ ਗੱਲ ਹੋਈ ਹੈ, ਕਹਿੰਦੇ 2:30 ਵਜੇ ਟ੍ਰੇਨ ਜਾਂਦੀ ਹੈ ਕਾਲਕਾ ਨੂੰ, ਡੇਲੀ ਜਾਂਦੀ ਆ, ਹਾਵੜਾ ਤੋਂ ਆਉਂਦੀ ਆ ਤੇ ਲਾਸਟ ਕਾਲਕਾ ਤੱਕ ਹੀ ਜਾਂਦੀ ਆ। ਤੇ ਹੁਣ 2:30 ਵਜੇ ਤੱਕ ਹੁਣ ਅੱਧਾ ਪੌਣਾ ਘੰਟਾ ਉਰੇ ਜਿਹੜਾ ਰੂਮ ਆ ਉੱਥੇ ਰੈਸਟ ਰੂਮ ਉੱਤੇ ਵੇਟਿੰਗ ਰੂਮ ਦੇ ਵਿੱਚ ਵੇਟ ਕਰਦੇ ਆ, ਰੈਸਟ ਕਰਦੇ ਆ ਉੱਥੇ। 2:30 ਵਜੇ ਆਪਣੀ ਟ੍ਰੇਨ ਆ ਜਾਣੀ ਆ। ਡੇਲੀ ਜਾਂਦੀ ਆ ਉਹ ਕਾਲਕਾ ਨੂੰ, ਲਾਸਟ ਉਹਦਾ ਮਤਲਬ ਉੱਥੇ ਹੀ ਰੁਕਦੀ ਆ ਕਾਲਕਾ 'ਚ। ਤੇ ਚਲੋ ਠੀਕ ਆ ਜੀ, ਹੁਣ ਟ੍ਰੇਨ ਆਵੇ ਤੇ ਨਾਲ ਨਾਲ ਤੁਹਾਨੂੰ ਇਨਫੋਰਮੇਸ਼ਨ ਆਪਾਂ ਸ਼ੇਅਰ ਕਰੀ ਜਾਣੀ ਆ ਨਾਲ ਦੀ ਨਾਲ। ਯਾਰ ਟ੍ਰੇਨ ਅੱਗੇ ਜਾਂਦੀ ਹੁੰਦੀ 2:30 ਵਜੇ ਤੇ ਹੁਣ ਅੱਜ ਡਿਲੇ ਹੋ ਗਈ, 4:15 ਵਜੇ ਜਾਣੀ ਆ ਟ੍ਰੇਨ। ਤੇ ਘੰਟਾ ਕੁ ਅਸੀਂ ਆਰਾਮ ਕਰ ਲਿਆ ਤੇ ਹੁਣ ਬ੍ਰੇਕਫਾਸਟ ਚੱਲਦਾ ਪਿਆ ਲੇਜ਼ ਦੇ ਨਾਲ ਕੋਕ ਆ। ਕੋਕ ਬਾਈ 40 ਰੁਪਏ ਦੀ ਕੋਕ ਆ ਇਹ, ਤੇ ਆ ਬਾਈ ਮਗਰੇ ਤੋਂ ਲਈ ਸੀਗੀ ਤੇ ਮੈਨੂੰ ਕਹਿੰਦਾ 50 ਰੁਪਏ, ਮੈਂ ਕਿਹਾ 40 ਦਿੰਦੇ ਯਾਰ ਸਾਰੇ, ਬਾਅਦ 'ਚ ਦੰਦ ਕੱਢਣ ਲੱਗ ਗਿਆ। ਤੇ ਚੀਜ਼ ਆ ਇਹ ਹੁੰਦੀ ਹੈ, ਕਹਿ ਦਿਆ ਕਰੋ ਬਾਈ, ਜੇ ਹੁੰਦਾ ਕੋਈ ਹੋਰ 50 ਰੁਪਏ ਦੇ ਦੇਣੇ ਸੀ ਅਗਲੇ ਨੇ, ਪਰ ਜਿੱਥੇ ਆਪਣਾ ਹੱਕ ਆ ਬੋਲਣ ਦਾ ਉੱਥੇ ਬੋਲ ਦਿਆ ਕਰੋ। ਇੱਥੇ ਵੀ 38 ਰੁਪਏ ਲਿਖਿਆ ਜੇ ਤੇ ਆਪਾਂ 40 ਦੇ ਕੇ ਆਏ ਆ, ਇਹਨੂੰ 50 ਨਹੀਂ ਦੇਣੇ ਹੈਗੇ, 50 ਮੰਗਦਾ ਸੀਗਾ। ਚਲੋ ਕੋਈ ਨਾ, ਹੁਣ 4:15 ਆਉਂਦੀ ਹੈ ਟ੍ਰੇਨ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਹਿਸਾਬ ਕਿਤਾਬ ਕੀ ਆ। ਲੋ ਵੀ ਮਿੱਤਰੋ, ਖਾ ਪੀ ਕੇ ਹਨਾ ਬ੍ਰੇਕਫਾਸਟ ਸੀਗਾ ਆਪਣਾ ਸਵੇਰ ਦਾ ਉਹ, ਤੇ ਬਹੁਤ ਕੁਝ ਹੈਂਡਲ ਕਰਨਾ ਪੈਂਦਾ ਬਾਈ ਜਦੋਂ ਟਰੈਵਲ ਕਰਦੇ ਆ। ਤੇ ਹੁਣ ਆਹ ਟ੍ਰੇਨ ਸਾਰੀ ਖਾਲੀ ਮਿਲੀ ਆਪਾਂ ਨੂੰ, ਜਦੋਂ ਸਾਹਮਣੇ ਟ੍ਰੇਨ ਖਾਲੀ ਦਿਖੀ ਤੇ ਮੈਂ ਕਿਹਾ ਚਲੋ ਯਾਰ ਜਾ ਕੇ ਬਹਿੰਦੇ ਆ, ਢੂਈ ਸਿੱਧੀ ਕਰੀਏ। ਉਹ ਪਹਿਲਾਂ ਆਪਾਂ ਉੱਥੇ ਸਟੇਸ਼ਨ ਤੇ ਬੈਠੇ ਹੋਏ ਸੀਗੇ, ਸਾਈਡ ਤੇ ਉੱਥੇ ਬਣੀ ਹੋਈ ਸੀ ਜਗ੍ਹਾ, ਬੂਟ ਬਾਟ ਲਾਏ ਨਹੀਂ, ਮੈਂ ਕਿਹਾ ਚੱਕੇ ਨਾ ਜਾਣਾ ਐਵੇਂ, ਬਾਅਦ 'ਚ ਲੱਭਦੇ ਫਿਰੀਏ ਹਨਾ। ਤੇ ਟ੍ਰੇਨ ਹੈਗੀ ਹੈ 4:15 ਵਜੇ ਦੀ ਤੇ ਡਿਲੇ ਹੋ ਗਈ ਸੀਗੀ, ਚਲੋ ਕੋਈ ਚੱਕਰ ਨਹੀਂ ਹੈਗਾ। ਤੇ ਬੱਸਾਂ ਦਾ ਟਾਈਮਿੰਗ ਹੈਗੀ ਹੈ ਬਾਈ 5:30 6 ਵਜੇ ਬੱਸ ਜਾਂਦੀ ਆ। ਤੇ ਚਲੋ ਠੀਕ ਆ, ਟੈਕਸੀ ਵੀ ਕਰ ਸਕਦੇ ਆ ਟੈਕਸੀ ਯਾਰ, ਪਰ ਹੁਣ ਦੋ ਬੰਦੇ ਆ ਆਪਾਂ। ਚਲੋ ਟ੍ਰੇਨ ਜੇ ਆਪਣੀ 4:15 ਆਉਂਦੀ ਆ, ਆਪਾਂ 5 5:30 ਵਜੇ ਪਹੁੰਚ ਜਾਂਗੇ ਆਰਾਮ ਨਾਲ। ਤੇ ਅੱਗੇ ਤੁਹਾਨੂੰ ਵਧੀਆ ਮਾਹੌਲ ਚੱਲ ਦਿਖਾਵਾਂਗੇ ਵਧੀਆ। ਲੋ ਬਾਈ ਟਿਕਟ ਲਿਆਂਦੀ, ਮਿਲ ਗਈ ਵੀਰੇ ਟਿਕਟ?
ਟਿਕਟ ਮਿਲ ਗਈ, 60 ਰੁਪਏ ਪ੍ਰਾਈਸ ਆ ਪਰ ਪਰਸਨ, 30 ਤੇ 30 ਰੁਪਏ ਆ।
30 ਰੁਪਏ ਟਿਕਟ ਇੱਕ। ਅੱਛਾ ਦਿਖਾਇਓ।
30 ਰੁਪਏ ਪਰ ਪਰਸਨ।
ਲੋ ਬਾਈ ਟਿਕਟ ਲਿਆਂਦੀ ਆਪਾਂ, 4:40 ਤੇ ਚੱਲਣੀ ਆ ਵੀਰੇ ਇਹ।
30 ਰੁਪਏ। ਹਾਂ, 4:40 ਦਾ।
30 ਰੁਪਏ ਦੀ ਇੱਕ ਪਰਸਨ, ਠੀਕ ਆ ਨਾ?
ਹਾਂ, ਠੀਕ ਆ।
ਅਸੀਂ ਆਟੋ ਵਾਲੇ ਨੂੰ ਪੁੱਛਿਆ 600 ਰੁਪਏ ਮੰਗਦਾ ਪਿਆ ਸੀ।
6-600 ਰੁਪਏ ਮੰਗਦੇ ਆ ਵੀਰੇ, ਬਹੁਤ ਲੁੱਟਦੇ ਆਗੇ।
ਤੇ ਬਸ ਪੇਸ਼ੈਂਸ ਹੁੰਦੀਆਂ ਨੇ, ਉਹ ਰੱਖਣੀਆਂ ਪੈਂਦੀਆਂ।
ਹਾਂ।
ਤੇ ਚਲੋ ਠੀਕ ਆ, ਹੁਣ ਵੇਟ ਕਰਦੇ ਆ, ਟ੍ਰੇਨ ਦੇ ਵਿੱਚ ਜਾ ਕੇ ਵੇਟ ਕਰਦੇ ਆ। ਲਿਫਟਾਂ ਲੱਗੀਆਂ ਹੋਈਆਂ, ਵਧੀਆ ਸਿਸਟਮ ਆ ਯਾਰ ਉਰੇ ਚੰਡੀਗੜ੍ਹ। ਵੀਰੇ ਆ ਟ੍ਰੇਨ ਖੜੀ ਆ ਤੇ ਹਜੇ ਡੱਬਾ ਇੰਜਣ ਲੱਗਣਾ ਮੂਹਰੇ, ਹਜੇ 15-20 ਮਿੰਟ ਖੜੂਗੀ ਹਜੇ। ਤੇ ਦਿਖਾ ਦਈਏ ਤੁਹਾਨੂੰ ਪਹਿਲਾਂ। ਠੀਕ ਹੈ, ਹਜੇ ਹੈ ਨਹੀਂ ਭੀੜ ਭੜੱਕਾ ਘੱਟ ਆ ਹਜੇ, ਪਹਿਲੇ ਬਹਿ ਜਾਣਾ ਆਪਾਂ, ਪੂਰੀ ਬਹਿ ਜਾਈਏ ਨਾ, ਪਹਿਲੇ ਬਹਿ ਜਾਈਏ, ਬਾਅਦ ਚੋਂ ਦਿੱਕਤ ਹੋਊਗੀ, ਜਗ੍ਹਾ ਨਾ ਮਿਲੇ।
ਚੱਲ ਕੇ ਜਾ ਰਹੇ ਹੋ?
ਠੀਕ ਆ ਬਾਈ, ਹੁਣ ਕਾਲਕਾ ਜਾ ਕੇ ਮਿਲਦੇ ਆ ਤੁਹਾਨੂੰ।
ਚਾਰਜ ਵਗੈਰਾ ਲਾ ਲਈ, ਫੋਨ ਕਰਨਾ।
ਦਿਖਾਉਂਦੇ ਜੀ ਬਾਹਰ ਨਿਕਲੇ ਤਾਂ ਆਪਾਂ।
चाय पियो, चाय चाय।
ਬੱਸ ਟ੍ਰੇਨ 'ਚ ਤਾਂ ਇਹੋ ਜਿਹੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਨੇ। ਚਲੋ ਸੀਟ ਤਾਂ ਮਿਲ ਗਈ ਆਪਾਂ ਨੂੰ, ਸੀਟ ਯਾਰ ਕੰਫਰਟੇਬਲ ਆ, ਕੱਲੀ ਆ ਸੀਟ ਮਿਲੀ ਹੋਈ ਆ ਆਪਾਂ ਨੂੰ। ਟ੍ਰੇਨ 'ਚ ਬਹੁਤ ਜ਼ਿਆਦਾ ਘੱਟ ਭੀੜ ਆ ਕਿਉਂਕਿ ਲਾਸਟ ਸਟੇਸ਼ਨ ਅੱਗੇ ਕਾਲਕਾ ਦਾ ਹੀ ਆ। ਤੇ ਠੀਕ ਆ, ਓਕੇ ਆ ਮਾਹੌਲ। 15-20 ਮਿੰਟ ਤੱਕ ਟ੍ਰੇਨ ਚੱਲ ਪਣੀ ਆ। ਠੀਕ ਆ ਹਨਾ, ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ। ਕਾਲਕਾ ਉਤਰਦੇ ਆ ਜਦੋਂ, ਕਾਲਕਾ ਤੋਂ ਅੱਗੇ ਸਸਪੈਂਸ ਵਧੀਆ ਆ, ਦੇਖਦੇ ਆ ਬਾਕੀ ਕੀ ਹਿਸਾਬ ਕਿਤਾਬ ਪੈਂਦਾ ਉੱਥੇ। ਲੋ ਵੀ ਮਿੱਤਰੋ, ਟ੍ਰੇਨ ਤਾਂ ਚੱਲ ਪਈ ਆ, ਟਾਈਮ 5 ਵੱਜਣ ਵਾਲੇ ਆ, ਦਿਨ ਵੀ ਚੜ੍ਹਨ ਵਾਲਾ ਆ। ਸਾਰੀ ਰਾਤ ਜਾਗ ਕੇ ਕੱਢੀ ਆ ਬਾਈ। ਤੇ ਚਲੋ ਖੁਸ਼ੀ ਹੁੰਦੀ ਆ, ਇੱਕ ਨਵੀਂ ਲੋਕੇਸ਼ਨ ਤੇ ਜਾਂਦੇ ਆ ਨਾ ਘਰੋਂ ਨਿਕਲ ਕੇ, ਵਧੀਆ ਲੱਗਦਾ ਆ। ਆਵਾਜ਼ਾਂ ਫਿਰ ਇਹੋ ਜਿਹੀਆਂ ਹੀ ਹੁੰਦੀਆਂ ਹੁੰਦੀਆਂ। ਚਲੋ ਦਿਨ ਚੜ੍ਹਨ ਲੱਗਾ ਆ, ਅੱਧਾ ਘੰਟਾ ਲੱਗੂ ਆਪਾਂ ਨੂੰ। ਮਿਲਦੇ ਆ ਤੁਹਾਨੂੰ ਕਾਲਕਾ ਜਾ ਕੇ। ਬਾਈ ਵਿਊ ਚੈੱਕ ਕਰੋ, ਕਾਲਕਾ ਨੂੰ ਟ੍ਰੇਨ ਜਾਂਦੀ ਪਈ ਆ। ਵਿਊ ਇੰਨਾ ਕੁ ਜ਼ਿਆਦਾ ਸਿਰਾ ਹਨਾ, ਅੱਖਾਂ ਮਤਲਬ ਤਾਜ਼ੀਆਂ ਹੋ ਗਈਆਂ ਸਵੇਰੇ ਸਵੇਰੇ ਆਹ ਚੀਜ਼ ਦੇਖ ਕੇ। ਇਹ ਚੀਜ਼ ਦੇਖਣ ਨੂੰ ਘਰੋਂ ਤੁਰੇ ਸੀ, ਦੇਖ ਲਓ ਮਾਈਂਡ ਫਰੈਸ਼ ਹੋ ਜਾਂਦਾ ਬੰਦੇ ਦਾ। ਬਾਈ ਮਾਹੌਲ ਇੰਨਾ ਕੁ ਜ਼ਿਆਦਾ ਸਿਰਾ ਹੋਇਆ ਪਿਆ ਨਾ, ਵਿਊ ਬਾਹਲਾ ਸੋਹਣਾ ਯਾਰ। ਇਹੀ ਚੀਜ਼ ਦੇਖਣ ਨੂੰ ਆਪਾਂ ਘਰੋਂ ਤੁਰੇ ਸੀਗੇ, ਮਾਹੌਲ ਬਾਹਲਾ ਸਿਰਾ ਯਾਰ, ਦਿਲ ਖੁਸ਼ ਹੋ ਗਿਆ। ਸਵੇਰ ਦੀ ਜਿਹੜੀ ਸਵੇਰ ਗੁੱਡ ਮਾਰਨਿੰਗ ਹੋਈ ਆ, ਇਹਨੂੰ ਕਹਿੰਦੇ ਗੁੱਡ ਮਾਰਨਿੰਗ ਬਾਬਿਓ। ਇਹ ਹੁੰਦੀ ਆ ਅਸਲ ਗੁੱਡ ਮਾਰਨਿੰਗ, ਚੈੱਕ ਕਰੋ, ਇਹ ਹੁੰਦੀ ਆ ਮਿੱਤਰੋ ਗੁੱਡ ਮਾਰਨਿੰਗ। ਘੈਂਟ ਮਾਹੌਲ ਹੋਇਆ ਪਿਆ। ਲੋ ਵੀ ਮਿੱਤਰੋ, ਪਹੁੰਚ ਗਏ ਆ ਕਾਲਕਾ। ਤੇ ਲੁਧਿਆਣੇ ਤੋਂ ਸ਼ੁਰੂ ਕੀਤਾ ਸੀ, ਲੁਧਿਆਣੇ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਕਾਲਕਾ। ਤੇ ਸਟਾਰਟਿੰਗ ਤਾਂ ਯਾਰ ਥੋੜ੍ਹੀ ਬਹੁਤ ਖਰਾਬ ਜਿਹੀ ਹੋਈ ਸੀ ਨਾ, ਕਿਉਂਕਿ ਬਾਹਲਾ ਭੀੜ ਭੜੱਕਾ ਸੀਗਾ, ਪਰ ਜਿਹੜੀ ਐਂਡਿੰਗ ਆ, ਐਂਡਿੰਗ ਬਾਹਲੀ ਸਿਰਾ ਬਾਬਿਓ। ਗੁੱਡ ਮਾਰਨਿੰਗ ਜਿਹਨੂੰ ਕਹਿੰਦੇ ਨਾ, ਅਸਲੀ ਗੁੱਡ ਮਾਰਨਿੰਗ ਆ ਇਹ। ਤੇ ਮਾਹੌਲ ਬਹੁਤ ਸਿਰਾ ਆ। ਕਾਲਕਾ ਪਹੁੰਚ ਚੁੱਕੇ ਆ, ਤਕਰੀਬਨ 25-30 ਮਿੰਟ ਲੱਗੇ ਆ। ਠੀਕ ਆ ਜੀ, ਚੰਡੀਗੜ੍ਹ ਤੋਂ ਕਾਲਕਾ ਇੰਨਾ ਕੁ ਟਾਈਮ ਲੱਗ ਗਿਆ। ਤੇ ਮਾਹੌਲ ਬਿਲਕੁਲ ਸਿਰਾ ਆ। ਤੇ ਹੁਣ ਇਸ ਤੋਂ ਬਾਅਦ ਅਸੀਂ Toy train ਲੈਣੀ ਆ, ਤੇ ਉਹਦਾ ਤਾਂ ਬਈ ਸਫ਼ਰ ਹੀ ਬਾਹਲਾ ਐਂਡ ਆ। ਤੇ ਹੁਣ Toy train ਤੁਹਾਨੂੰ ਨੈਕਸਟ ਪਾਰਟ ਦੇ ਵਿੱਚ ਮਿਲਦੇ ਆ। ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਮਿਲਦੇ ਆ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ। ਨੈਕਸਟ ਪਾਰਟ ਬਾਹਲਾ ਸਿਰਾ ਹੋਣ ਵਾਲਾ ਬਾਬਿਓ, ਜਰੂਰ ਦੇਖਿਓ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ।